ਸਾਧ ਸੰਗਤ ਜੀਓ, ਤੀਹ ਸਾਲ ਤੋਂ ਘਰ ਨਹੀਂ ਸੀ ਬਣ ਰਿਹਾ, ਹੁਣ ਬਾਬਾ ਜੀ ਨੇ ਕੋਠੀ ਪਵਾ ਦਿੱਤੀ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ। ਸਾਧ ਸੰਗਤ, ਕਿਵੇਂ ਸੰਭਵ ਹੋਇਆ? The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਧ ਸੰਗਤ, ਪਹਿਲਾਂ ਸਾਰੀ ਫਤਿਹ ਬੁਲਾਓ, ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਗੁਰੂ ਕਿਰਪਾ ਕਰਦਾ ਹੈ ਨਾ ਤੇ ਪਿਆਰਿਓ ਸਾਰੀ ਹੀ ਬੰਧਨਾਂ ਨੂੰ ਉਹ ਕੱਟ ਦਿੰਦਾ ਹੈ। ਗੁਰੂ ਜਦੋਂ ਕਿਰਪਾ ਕਰਨ ਤੇ ਆਏ, ਜਦੋਂ ਪਾਤਸ਼ਾਹ ਕਿਰਪਾ ਕਰਨ ਤੇ ਆਏ ਤੇ ਸਾਧ ਸੰਗਤ ਸਾਰੇ ਹੀ ਬੰਧਨ ਜਿਹੜੇ ਨੇ ਉਹ ਕੱਟੇ ਜਾਂਦੇ ਨੇ। ਸਤਿਗੁਰੂ ਜਦੋਂ ਕਿਰਪਾ ਕਰ ਦਿੰਦੇ ਨੇ ਪਿਆਰਿਓ, ਸਾਰੇ ਹੀ ਬੰਧਨ ਜਿਹੜੇ ਨੇ ਉਦੋਂ ਗੁਰੂ ਕੱਟ ਦਿੰਦਾ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰੂ ਪਿਆਰਿਓ, ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਸੰਗਤ ਨੂੰ ਮਿਲਦੇ ਹਾਂ, ਸੰਗਤ ਨਾਲ ਗੱਲਬਾਤ ਕਰਦੇ ਹਾਂ ਸਾਧ ਸੰਗਤ, ਤਾਂ ਉਸ ਵਕਤ ਸਾਨੂੰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ ਸੰਗਤ ਦੇ ਵਿੱਚੋਂ, ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕੀਤੀ, ਜਿਨ੍ਹਾਂ ਦੇ ਸੱਚਮੁੱਚ ਹੀ ਗੁਰੂ ਨੇ ਬੰਧਨ ਕੱਟ ਦਿੱਤੇ। ਇੱਕ ਸਾਨੂੰ ਐਸੀ ਮਾਤਾ ਮਿਲੀ, ਕਹਿੰਦੀ ਬਹੁਤ ਸਾਲ ਹੋ ਗਏ, ਤਕਰੀਬਨ ਜ਼ਿੰਦਗੀ ਦਾ ਅੱਧਾ ਦਹਾਕਾ ਕਹਿੰਦੀ ਲੰਘ ਗਿਆ, ਘਰ ਨਹੀਂ ਬਣਿਆ। ਕਹਿੰਦੇ ਬਾਬਾ ਦੀਪ ਸਿੰਘ ਜੀ ਦੇ ਜਦੋਂ ਅਸਥਾਨ ਤੇ ਹਾਜ਼ਰੀ ਭਰਨੀ ਸ਼ੁਰੂ ਕੀਤੀ, ਕਹਿੰਦੀ ਬਾਬਾ ਜੀ ਨੇ ਐਸੀ ਕਿਰਪਾ ਕਰ ਦਿੱਤੀ ਤੇ ਅੱਜ ਕਹਿੰਦੀ ਸਾਡੇ ਕੋਲ ਵਧੀਆ ਕੋਠੀ ਬਣ ਗਈ, ਆਲੀਸ਼ਾਨ ਕੋਠੀ ਬਣ ਗਈ। ਇਹ ਹੈ ਮੇਰੇ ਗੁਰੂ ਦੀ ਕਿਰਪਾ, ਇਹ ਹੈ ਮੇਰੇ ਸਤਿਗੁਰੂ ਦੀ ਕਿਰਪਾ ਪਿਆਰਿਓ। ਜਿਹਦੇ ਤੇ ਗੁਰੂ ਕਿਰਪਾ ਕਰਦੇ, ਜਿਹਦੇ ਤੇ ਗੁਰੂ ਮਿਹਰਬਾਨ ਹੋ ਜਾਏ, ਉਹਦੇ ਵੱਡੇ ਤੋਂ ਵੱਡੇ ਕਾਰਜ ਜਿਹੜੇ ਨੇ ਬਣ ਜਾਂਦੇ ਨੇ। ਸਾਧ ਸੰਗਤ, ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਨਾ, ਜਦੋਂ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ ਨਾ ਤੇ ਪਿਆਰਿਓ ਉਦੋਂ ਫਿਰ ਸਤਿਗੁਰੂ ਕੋਠੀਆਂ ਤੇ ਛੱਡੋ ਮਹਿਲ ਵੀ ਪਵਾ ਦਿੰਦਾ ਹੈ ਪਿਆਰਿਓ। ਗੁਰੂ ਸਾਹਿਬ ਦੀ ਕਿਰਪਾ ਨਾਲ ਮਹਿਲ ਵੀ ਪੈ ਜਾਂਦੇ ਨੇ। ਤੇ ਬੇਨਤੀ ਕਰਾਂ, ਇੱਕ ਸਿੱਖ ਦੇ ਘਰ ਸਤਿਗੁਰੂ ਗੁਰੂ ਨਾਨਕ ਸਾਹਿਬ ਜਾਂਦੇ ਨੇ, ਗਰੀਬ ਸਿੱਖ ਦੇ ਘਰ ਰਾਤ ਰਹਿੰਦੇ ਨੇ, ਸਾਧ ਸੰਗਤ ਭੋਜਨ ਪ੍ਰਸ਼ਾਦਾ ਛਕਦੇ ਨੇ। ਦੂਜੇ ਦਿਨ ਜਦੋਂ ਜਾਣ ਲੱਗਦੇ ਨੇ ਤੇ ਪਿਆਰਿਓ ਸਤਿਗੁਰੂ ਗੁਰੂ ਨਾਨਕ ਸਾਹਿਬ ਉਹ ਸਿੱਖ ਨੂੰ ਕਹਿੰਦੇ ਨੇ, ਭਾਈ ਜਿਹੜਾ ਤੇਰਾ ਕੀਮਤੀ ਸਮਾਨ ਹੈ ਇਸ ਘਰ ਦੇ ਵਿੱਚੋਂ ਕੱਢ ਲੈ। ਤੇ ਉਹ, ਉਹ ਕਹਿੰਦਾ ਸਤਿਗੁਰੂ ਕੀਮਤੀ ਤਾਂ ਕੁਝ ਵੀ ਨਹੀਂ ਹੈ, ਪੈਣ ਸੌਣ ਵਾਲੇ ਕੱਪੜੇ ਹੀ ਨੇ ਸਾਧ ਸੰਗਤ। ਤੇ ਗੁਰੂ ਸਾਹਿਬ ਜੀ ਹੋਰ ਇੱਥੇ ਕੀਮਤੀ ਕੀ ਹੋਣਾ? ਕਹਿੰਦੇ ਭਾਈ ਕੱਢ ਲੈ, ਫਿਰ ਕੱਲ੍ਹ ਨੂੰ ਨਾ ਕਹੀਂ। ਕਹਿੰਦੇ ਅਸੀਂ ਇਸ ਘਰ ਨੂੰ ਅੱਗ ਲਾਉਣ ਲੱਗੇ ਹਾਂ। ਤੇ ਪਿਆਰਿਓ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਹੁਕਮ ਕੀਤਾ, ਮਰਦਾਨਾ ਜਲਦੀ ਹੋਈ ਲੱਕੜੀ ਲੈ ਕੇ ਆਇਆ ਤੇ ਕਹਿੰਦੇ ਗੁਰੂ ਨੇ ਤੇਰੇ ਤੇ ਕਿਰਪਾ ਕਰ ਦਿੱਤੀ ਹੈ ਭਾਈ, ਉਹਦੇ ਪੁਰਾਣੇ ਘਰ ਨੂੰ ਜਿਹੜਾ ਹੈ ਅੱਗ ਲਾ ਦਿੱਤੀ। ਤੇ ਗੁਰਮੁਖ ਪਿਆਰਿਓ ਹੁਣ ਆਲੇ ਦੁਆਲੇ ਵਾਲੇ ਜਿਹੜੇ ਲੋਕ ਸੀ ਉਹ ਗੱਲਾਂ ਕਰਿਆ ਕਰਦੇ ਸੀ ਵੀ ਲੈ ਇਹਨਾਂ ਨੇ ਫਕੀਰਾਂ ਨੂੰ ਘਰ ਰੱਖਿਆ ਜੀ, ਫਕੀਰਾਂ ਨੇ ਇਹਦਾ ਘਰ ਹੀ ਜਲਾ ਦਿੱਤਾ। ਤੇ ਗੁਰੂ ਨਾਨਕ ਸਾਹਿਬ ਉੱਥੋਂ ਚਲੇ ਗਏ। ਉਹ ਸਿੱਖ ਦਾ ਹਿਰਦਾ ਵੇਖੋ, ਘਰ ਜਲਾਤਾ, ਕੁਝ ਨਹੀਂ ਬੋਲਿਆ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਚੰਗਾ ਭਾਈ ਅਸੀਂ ਚੱਲਦੇ ਹਾਂ। ਗੁਰੂ ਸਾਹਿਬ ਅੱਗੇ ਚਲੇ ਗਏ। ਤੇ ਪਿਆਰਿਓ ਤੇ ਸਤਿਗੁਰ ਕਹਿ ਕੇ ਗਏ ਸੀ ਇਸ ਘਰ ਨੂੰ ਚੰਗੀ ਤਰ੍ਹਾਂ ਪੱਟ ਲਿਓ। ਤੇ ਪਿਆਰਿਓ ਤੇ ਇਸ ਧਰਤੀ ਨੂੰ ਜਦੋਂ ਪੱਟੋਗੇ ਤੇ ਪਿਆਰਿਓ ਕਹਿੰਦੇ ਉਦੋਂ ਕਿਰਪਾ ਹੋ ਜਾਏਗੀ। ਜਦੋਂ ਉਸ ਧਰਤੀ ਨੂੰ ਪੱਟਿਆ ਨਾ ਤੇ ਸਾਧ ਸੰਗਤ ਉਸ ਵਕਤ ਉਸ ਧਰਤੀ ਦੇ ਵਿੱਚੋਂ ਨੀਚੋਂ ਇੱਕ ਅਜਿਹਾ ਖਜ਼ਾਨਾ ਨਿਕਲਿਆ ਜਿਹਦੇ ਨਾਲ ਉਹਦਾ ਆਲੀਸ਼ਾਨ ਘਰ ਵੀ ਬਣ ਗਿਆ, ਫਿਰ ਵੀ ਪੈਸਾ ਬਚ ਗਿਆ ਤੇ ਸਾਧ ਸੰਗਤ ਉਹਨੇ ਆਪਣਾ ਕਾਰੋਬਾਰ ਵੀ ਤੋਰ ਲਿਆ ਤੇ ਇੱਕ ਸਭ ਤੋਂ ਵੱਡਾ ਬਿਜ਼ਨਸਮੈਨ, ਇੱਕ ਕਾਰੋਬਾਰੀ ਬਣ ਕੇ ਉਹ ਇਨਸਾਨ ਉੱਭਰਿਆ, ਕਿਉਂਕਿ ਉਹਨੇ ਗੁਰੂ ਤੇ ਭਰੋਸਾ ਕੀਤਾ, ਸਤਿਗੁਰੂ ਤੇ ਭਰੋਸਾ ਕੀਤਾ। ਗੁਰੂ ਤੇ ਭਰੋਸਾ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਗੁਰੂ ਤੇ ਭਰੋਸਾ ਕਰਨ ਵਾਲਿਆਂ ਨੂੰ ਸਤਿਗੁਰੂ ਜੀ ਕਦੇ ਪਿੱਛੇ ਨਹੀਂ ਛੱਡਦੇ, ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੇ। ਪਿਆਰਿਓ, ਜਿਹੜਾ ਗੁਰੂ ਦਾ ਹੋ ਜਾਏ, ਜਿਹੜਾ ਪਾਤਸ਼ਾਹ ਦਾ ਹੋ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹੋ ਜਾਏ ਤੇ ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ ਪਿਆਰਿਓ, ਉਹਨੂੰ ਹਮੇਸ਼ਾ ਹੀ ਉੱਚੀ ਪਦਵੀ, ਉੱਚ ਜਿਹੜੇ ਨੇ ਅਹੁਦੇ ਬਖਸ਼ਿਸ਼ ਕਰਦੇ ਨੇ। ਸਾਧ ਸੰਗਤ, ਇਹ ਮੇਰੇ ਗੁਰੂ ਦੀ ਕਿਰਪਾ ਹੈ, ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ। ਸਾਧ ਸੰਗਤ, ਇਸ ਚੀਜ਼ ਨੂੰ ਜ਼ਰੂਰ ਸਮਝਿਓ ਪਿਆਰੇ। ਗੁਰੂ ਗਰੀਬ ਨਿਵਾਜ, ਇਸੇ ਕਰਕੇ ਸਤਿਗੁਰੂ ਨੇ ਕਿਹਾ ਉਹ ਗਰੀਬ ਨਿਵਾਜ ਹੈ, ਉਹ ਗਰੀਬਾਂ ਨੂੰ ਨਿਵਾਜਦਾ ਹੈ ਤੇ ਜਿਹੜਾ ਮਨ ਕਰਕੇ ਗਰੀਬ ਹੋਵੇ ਸਤਿਗੁਰੂ ਉਹਨੂੰ ਪਹਿਲਾਂ ਨਿਵਾਜਦਾ ਹੈ। ਪਿਆਰਿਓ, ਇਹ ਗੱਲ ਨੂੰ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।